ਜਦੋਂ ਵੀ ਕੋਈ ਨੈਸ਼ਨਲ ਹਾਈਵੇ ਤੇ ਅਣਸੁਖਾਵੀਂ ਘਟਨਾ ਵਾਪਰਦੀ ਹੈ, ਐਸਐਸਐਫ ਫਿਲੌਰ ਦੀ ਟੀਮ, ਸਰਬਜੀਤ ਸਿੰਘ ਥਾਣੇਦਾਰ, ਜਸਵੰਤ ਸਿੰਘ ਥਾਣੇਦਾਰ ਮੌਕੇ ਤੇ ਪਹੁੰਚ ਕੇ ਤੁਰੰਤ ਸੁਚਾਰੂ ਢੰਗ ਨਾਲ ਟ੍ਰੈਫਿਕ ਨੂੰ ਚਾਲੂ ਕਰਵਾਉਂਦੇ ਹਨ, ਜਿਹਦੀ ਤਾਜ਼ਾ ਮਿਸਾਲ ਅੱਜ ਸਵੇਰੇ ਮਿਲੀ, ਜਦੋਂ ਓਵਰਲੋਡ ਗੰਨਿਆਂ ਭਰੀ ਟਰਾਲੀ ਤੇ ਟਰੈਕਟਰ ਦਵਾਈਆਂ ਦੀ ਫੈਕਟਰੀ ਕੋਲ ਪਲਟਿਆ। ਮੌਕੇ ਤੇ ਪਹੁੰਚ ਕੇ ਸਰਬਜੀਤ ਥਾਣੇਦਾਰ ਤੇ ਟੀਮ ਵੱਲੋਂ ਸੁਚਾਰੂ ਢੰਗ ਨਾਲ ਟ੍ਰੈਫਿਕ ਨੂੰ ਚਾਲੂ ਕਰਵਾਇਆ ਗਿਆ। ਜਿਹਦੀ ਜਾਣਕਾਰੀ ਦਿੰਦੇ ਹੋਏ ਥਾਣੇਦਾਰ ਸਰਬਜੀਤ ਸਿੰਘ ਨੇ ਦੱਸਿਆ ਕਿ ਇਹ ਟਰਾਲੀ ਚਾਲਕ ਫਗਵਾੜਾ ਤੋਂ ਨਵਾਂ ਸ਼ਹਿਰ ਵੱਲ ਜਾ ਰਿਹਾ ਸੀ, ਜੋ ਦਵਾਈਆਂ ਦੀ ਫੈਕਟਰੀ ਦੇ ਕੋਲ ਇਹਨਾਂ ਦੀ ਟਰਾਲੀ ਪਲਟ ਗਈ। ਮੌਕੇ ਤੇ ਪਹੁੰਚ ਕੇ ਅਸੀਂ ਸੁਚਾਰੂ ਢੰਗ ਨਾਲ ਟ੍ਰੈਫਿਕ ਚਾਲੂ ਕਰਵਾ ਦਿੱਤੀ ਹੈ। ਆਓ ਵੇਖੋ ਹੁਣ ਕੀ ਮਾਮਲਾ, ਟਰੈਕਟਰ ਚਾਲਕ ਤੇ ਸਮਾਜ ਸੇਵੀ ਕੀ ਕਹਿ ਰਹੇ ਹਨ। Doaba news 24 shan ਲਈ ਗੁਰਸ਼ਾਨ ਸਿੰਘ ਨਾਗੀ, ਅਜੇ ਸਿੰਘ ਨਾਗੀ, ਮਨ ਸਿੰਘ ਮਜਾਰਾ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਮੀਤ ਸਿੰਘ ਆ ਜੀ, ਨਾਮਧਾਰੀ ਢਾਬੇ ਤੋਂ ਆ। ਤੇ ਮੈਂ ਇਹ ਕਹੂੰਗਾ ਜੀ, ਗੰਨੇ ਵਾਲੀ ਟਰਾਲੀ ਆ, ਉਹ ਟਾਇਰ ਜਿਹੜਾ ਆ ਉਹ ਪਾਟ ਗਏ ਆ ਤੇ ਫੇਰ ਪਲਟੀ ਆ ਜੀ ਇਹ।
ਇਹ ਤੇ ਵਜਨ ਕਿੰਨਾ ਕੁ ਹੋਊਗਾ?
ਵਜਨ ਤਾਂ ਕਾਫੀ ਆ, 18 ਕੁ ਟਨ ਕਹਿੰਦੇ ਸੀਗੇ।
ਇਹ ਤੇ ਟਰਾਲੀਆਂ ਤੇ ਮਨਜ਼ੂਰ ਹੋਣਾ 18 ਟਨ?
ਇਹ ਤਾਂ ਹੁਣ ਜੀ ਸਰਕਾਰਾਂ ਦੇਖਣ, ਸਰਕਾਰਾਂ ਸੁੱਤੀਆਂ ਆ ਜੀ।
ਨਹੀਂ, ਜਦੋਂ ਪੁਲਿਸ ਵਾਲੇ ਕੋਈ ਮਾੜਾ ਜਿਹਾ ਓਵਰਲੋਡ ਗੱਡੀ ਜਾਂਦੀ, ਉਹਨੂੰ ਘੇਰ ਲੈਂਦੇ ਆ, ਐਡੀਆਂ ਟਰਾਲੀਆਂ ਨੂੰ ਕਿਉਂ ਨਹੀਂ ਘੇਰਦੇ?
ਦੇਖੋ ਜੀ, ਹਰ ਗੱਲ ਤੁਸੀਂ ਪੁਲਿਸ ਮੁਲਾਜ਼ਮਾਂ ਤੇ ਕਹਿ ਦਿੰਦੇ ਆ। ਜਦੋਂ ਪੁਲਿਸ ਮੁਲਾਜ਼ਮ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਤੋਂ ਪਹਿਲੇ ਐਮਐਲਏ ਐਮਪੀਆਂ ਦੇ ਫੋਨ ਉਹਨਾਂ ਦੇ ਕੰਨਾਂ ਨੂੰ ਲਾ ਦਿੱਤਾ ਜਾਂਦਾ ਆ। ਆਹ ਸਾਡੇ ਆਹਲੂਵਾਲੀਏ ਦੀ ਆ ਜੀ, ਆਹ ਸਾਡੇ ਫਲਾਨੇ ਦੀ ਆ ਜੀ, ਐਦਾਂ ਸਿੱਧੇ ਅਫਸਰ ਫੇਰ ਫੋਨ ਕਰਦੇ ਆ।
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਇਹਨਾਂ ਤੇ ਪ੍ਰੈਸ਼ਰ ਹੈਗਾ, ਸਿਆਸੀ ਪ੍ਰਭਾਵ ਹੈਗਾ।
ਹਾਂਜੀ, ਪ੍ਰਭਾਵ ਹੈਗਾ ਜੀ।
ਇਹ ਟਰਾਲੀ ਚਾਲਕ ਦੱਸਦਾ ਆ ਕਿ ਮੈਂ ਫਗਵਾੜੇ ਮਿੱਲ ਤੋਂ ਵਾਪਸ ਆ ਰਿਹਾ ਸੀਗਾ। ਇਹਦਾ ਗੰਨਾ ਦੱਸਦਾ ਵੀ ਮੇਰਾ ਗੰਨਾ ਰਿਜੈਕਟ ਹੋ ਗਿਆ, ਮਿੱਲ ਵਾਲਿਆਂ ਨੇ ਰਿਜੈਕਟ ਕਰ ਦਿੱਤਾ, ਜਿਹੜਾ ਕਿ ਇੱਥੇ ਫਿਲੌਰ ਦਵਾਈਆਂ ਵਾਲੀ ਫੈਕਟਰੀ ਕੋਲ ਆ ਕੇ ਇਹਦੇ ਇੱਕ ਸਾਈਡ ਦੇ ਦੋਨੇ ਟਾਇਰ ਫਟਣ ਕਾਰਨ ਟਰਾਲੀ ਪਲਟੀ ਹੈ।
ਇਹ ਤੇ ਵਜਨ ਕਿੰਨਾ ਕੁ ਲੱਦਿਆ ਜੀ?
ਵਜਨ ਇਹ 18 ਕੁ ਟਨ ਦੱਸਦੇ ਆ ਜੀ, ਤੇ 18 ਟਨ ਵਜਨ ਸੀ ਇਸ ਟਰਾਲੀ ਦੇ ਉੱਪਰ।
ਜਿਹੜਾ 18 ਟਨ ਆ, ਟਰਾਲੀਆਂ ਦੇ ਪਾਸ ਹੁੰਦਾ 18 ਟਨ ਜੀ?
ਦੇਖੋ, ਟਰਾਲੀਆਂ ਦੇ ਉੱਪਰ ਤਾਂ 20-20, 30-30 ਟਨ ਵੀ ਲਈ ਜਾਂਦੇ ਆ। ਹੁਣ ਐਗਰੀਕਲਚਰ ਵਾਸਤੇ ਆ ਇਹ ਤਾਂ। ਹੁਣ ਇਹਨਾਂ ਨੂੰ ਚਾਹੀਦਾ ਵੀ ਟਾਇਰ ਕਿੱਦਾਂ ਦੇ ਆ, ਇਹ ਇਹਨਾਂ ਨੂੰ ਦੇਖਣਾ ਚਾਹੀਦਾ ਇਸ ਚੀਜ਼ ਨੂੰ ਵੀ ਟਾਇਰ ਇਸ ਕੰਡੀਸ਼ਨ 'ਚ ਹੈਗੇ ਆ ਵੀ ਇਹ ਵਜਨ ਇਹਨਾਂ ਚੱਕ ਸਕਣ। ਅਨਫੋਰਚੂਨਟਲੀ ਵੈਸੇ ਐਕਸੀਡੈਂਟ ਹੋ ਗਿਆ ਵੀ ਟਾਇਰ ਫਟ ਗਏ ਆ। ਵੈਸੇ ਤਾਂ ਟਾਇਰ ਚੰਗੀ ਹਾਲਤ ਵਿੱਚ ਦੇਖਣ ਨੂੰ ਲੱਗਦੇ ਸੀਗੇ, ਟਾਇਰ ਫਟ ਗਿਆ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਤੇ ਇੱਕ ਟਰਾਲੀ ਕਦੋਂ ਦੀ ਪਲਟੀ ਹੋ ਜੀ?
ਇਹ ਕੋਈ ਸਵੇਰ ਦੇ 11 ਕੁ ਵਜੇ ਦੇ ਕਰੀਬ ਦੀ ਗੱਲ ਹੈ।
ਜਿੱਦਾਂ ਹੁਣ ਤਕਰੀਬਨ 5:30 ਹੋ ਗਏ ਆ, ਟ੍ਰੈਫਿਕ ਤੁਸੀਂ ਇਹਦੀ ਸੁਵਿਧਾ ਕਿੱਦਾਂ ਕੀਤੀ ਹੈ ਜੀ?
ਅਸੀਂ ਇੱਕ ਲੇਨ ਕਲੀਅਰ ਕਰਵਾਈ ਆ, ਜਿਹਦੇ ਕਰਕੇ ਥੋੜਾ ਜਾਮ ਤਾਂ ਹੈ ਪਰ ਨਿਰਵਿਘਨ ਚੱਲ ਰਹੀ ਆ, ਹਾਈਵੇ ਚੱਲ ਰਿਹਾ ਨਿਰਵਿਘਨ। ਬਾਕੀ ਲੱਗੇ ਆ ਜੀ, ਕਲੀਅਰ ਕਰ ਦੇਣਗੇ, 8 ਵਜੇ ਤੱਕ ਕਰ ਦੇਣਗੇ, 2-3 ਘੰਟੇ ਵਿੱਚ ਬਿਲਕੁਲ ਕਲੀਅਰ ਹੋ ਜਾਊਗਾ।
ਇਹ ਕਿੱਥੇ ਦੇ ਵਾਸੀ ਆ, ਕਿੱਧਰੋਂ ਆ ਰਹੇ ਸੀ ਇਹ?
ਇਹ ਨਵਾਂ ਸ਼ਹਿਰ ਜ਼ਿਲ੍ਹੇ ਦੱਸਦੇ ਆ ਜੀ।
ਇਹਨਾਂ ਦੇ ਪਿੰਡ ਨਹੀਂ ਪੁੱਛਿਆ ਕਿਹੜਾ ਪਿੰਡ ਆ?
ਇਹ ਪਿੰਡ ਨੇ ਨਵਾਂ ਸ਼ਹਿਰ ਖਾਸ ਹੀ ਦੱਸਿਆ ਇਹਨਾਂ ਨੇ, ਨਵਾਂ ਸ਼ਹਿਰ।
ਅੱਛਾ ਜੀ।
ਹਾਂਜੀ।
ਇੱਕ ਟਰਾਲੀ ਪਲਟੀ ਆ ਸਵੇਰ ਦਾ ਟ੍ਰੈਫਿਕ ਤੁਹਾਡੇ ਤੇ ਕੀ ਕਹਿਣਾ?
ਇਹ ਟ੍ਰੈਫਿਕ ਦਾ ਤਾਂ ਬਚਾਅ ਆ ਜੀ, ਲੇਨ ਇੱਕ ਕਲੀਅਰ ਹੋਈ ਓ ਆ ਤੇ ਬਾਕੀ ਹੁਣ ਲੇਬਰ ਲੱਗੀ ਹੋਈ ਆ, ਦੂਜੀ ਲਾਈਨ ਵੀ ਕਲੀਅਰ ਹੋ ਜਾਊਗੀ।
ਜਿੱਦਾਂ ਇਹਦੇ ਮੁਲਾਜ਼ਮ ਦੱਸਦੇ ਵੀ 11 ਵਜੇ ਦੀ ਟਰਾਲੀ ਪਲਟੀ, ਉਹ 5 ਵਜੇ 5:30 ਹੋ ਗਏ ਵਜੇ ਤੱਕ ਅਸੀਂ ਜਿਹੜਾ ਰਸਤਾ ਵਿਹਲਾ ਕਰਾਉਂਦੇ ਆ ਜੀ।
ਹਾਂਜੀ ਹਾਂਜੀ।
ਕਿੰਨਾ ਵਜਨ ਸੀ ਤੁਹਾਡੀ ਟਰਾਲੀ ਦੇ ਉੱਤੇ?
ਟਰਾਲੀ ਤੇ ਸੀਗਾ ਜੀ 18 ਕੁ ਟਨ।
ਤੁਹਾਡਾ ਕੀ ਨਾਂ ਆ?
ਨਾਮ ਨਰਿੰਦਰ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਕੰਗਵਾ ਜੀ।